ਓ ਮਰ ਜੂ ਮੇਰੀ ਚੂਰੀ ਬਾਝੋਂ ਭੁੱਖਾ ਤੇ ਤਿਰਹਾਇਆ ਨੀ। ਓ ਮਰ ਜੂ ਮੇਰੀ ਚੂਰੀ ਬਾਝੋਂ ਭੁੱਖਾ ਤੇ ਤਿਰਹਾਇਆ ਨੀ। ਮੈਂ ਮਰ ਜੂ ਉਹਦੇ ਪਿਆਰ ਬਿਨਾ ਜੇ ਆਣ ਨਾ ਗਲੇ ਲਗਾਇਆ ਨੀ। ਅੱਜ ਰਾਂਝਣੇ ਨੂੰ ਵੱਢ ਵੱਢ ਖਾਊ, ਹਾਏ ਰਾਂਝਣੇ ਨੂੰ ਵੱਢ ਵੱਢ ਖਾਊ। ਸੁੰਨਾ ਸੱਖਣਾ ਝੰਗ ਕੁੜੇ, ਅੱਜ ਰਾਂਝਣੇ ਨੂੰ ਵੱਢ ਵੱਢ ਖਾਊ। ਸੁੰਨਾ ਸੱਖਣਾ ਝੰਗ ਕੁੜੇ, ਮੰਗੀ ਕਿਸ ਨੂੰ ਵਿਆਹੀ ਕਿਸ ਨੂੰ, ਕੀ ਮੌਲਾ ਦੇ ਰੰਗ ਕੁੜੇ। ਮਤ ਗਾਓ ਨੀ ਮੇਰੇ GEET VIAAH ਦੇ, ਨਾ ਗਾ ਨੀ, ਨਾ ਗਾਓ, ਨਾ ਗਾਓ, ਨਾ ਗਾਓ ਨੀ, ਮਤ ਗਾਓ ਨੀ ਮੇਰੇ GEET VIAAH ਦੇ। ਮਤ ਗਾਓ ਨੀ ਮੇਰੇ ਗੀਤ ਵਿਆਹ ਦੇ, ਸੋਗ ਪਿਆ ਵਿੱਚ ਝੰਗ ਕੁੜੇ, ਮੰਗੀ ਕਿਸ ਨੂੰ ਵਿਆਹੀ ਕਿਸ ਨੂੰ, ਕੀ ਮੌਲਾ ਦੇ ਰੰਗ ਕੁੜੇ। ਮਤਲਬ ਅੱਜ ਦੀ ਗਾਇਕੀ ਤੇ ਪੁਰਾਣੀ ਗਾਇਕੀ ਦੇ ਵਿੱਚ ਬਹੁਤ ਫਰਕ ਹੈ। ਜਿਹੜੀ ਖੁਸ਼ਬੂ ਹੈ, ਜਿਹੜਾ ਮੈਸੇਜ ਹੈ, ਜਿਹੜਾ ਸੁਨੇਹਾ ਹੈ, ਜਿਹੜੀ ਗੱਲਬਾਤ ਹੈ, ਫਰਕ ਬਹੁਤ ਪੈ ਗਿਆ। ਜਿਸ ਤਰ੍ਹਾਂ ਮੰਨ ਲਓ ਇੱਕ ਕੋਈ ਪੰਜ ਸਾਲ ਦਾ ਬੱਚਾ, ਦਸ ਸਾਲ ਦਾ ਬੱਚਾ ਜਦੋਂ ਬੋਲਦਾ ਤਾਂ ਉਹਦੇ ਬੋਲਾਂ ਦੇ ਵਿੱਚ ਕੰਟਰੋਲ ਨਹੀਂ ਹੁੰਦਾ, ਸੱਚਾਈ ਨਹੀਂ ਹੁੰਦੀ। ਅਠਾਰਾਂ ਵੀਹ ਸਾਲ ਦਾ ਜਦੋਂ ਬੱਚਾ ਬੋਲਦਾ ਉਹਦੇ ਬੋਲਾਂ ਦੇ ਵਿੱਚ ਵੀ ਪਰਪੱਕਤਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਨਾ, ਸੱਚਾਈ, ਪਰਪੱਕਤਾ, ਉਹ ਚੀਜ਼ ਨਹੀਂ ਹੁੰਦੀ। ਲੇਕਿਨ ਉਹੀ ਬੱਚਾ ਜਦੋਂ ਚਾਲੀ ਪੰਤਾਲੀ ਜਾਂ ਪੰਜਾਹ ਸਾਲ ਦਾ ਹੋ ਜਾਂਦਾ, ਉਹਦੀ ਸੋਚ ਵਿੱਚ, ਉਹਦੇ ਬੋਲਾਂ ਦੇ ਵਿੱਚ, ਉਹਦੇ ਤਜਰਬੇ ਦੇ ਵਿੱਚ ਬਹੁਤ ਸਾਰੀਆਂ ਸੱਚਾਈਆਂ ਆ ਜਾਂਦੀਆਂ। ਬਹੁਤ ਦੁਨੀਆ ਘੁੰਮ ਲਈ ਹੁੰਦੀ ਹੈ, ਦੁਨੀਆ 'ਚ ਵਿਚਰ ਚੁੱਕਿਆ ਹੁੰਦਾ ਹੈ ਤੇ ਕਈ ਚੀਜ਼ਾਂ ਜਿਹੜੀਆਂ ਆਪਾਂ ਬਚਪਨ 'ਚ ਵੈਸੇ ਹੀ ਸੁਣੀਆਂ ਹੁੰਦੀਆਂ, ਉਹਨਾਂ ਨੂੰ ਆਧਾਰ ਮੰਨ ਕੇ ਆਪਾਂ ਆਪਦੀ ਜ਼ਿੰਦਗੀ ਬਤੀਤ ਕਰਦੇ ਹਾਂ। ਤੇ ਫਿਰ ਉਹੀਓ ਹੀ ਬੱਚਾ ਬੰਦਾ ਜਿਹੜਾ ਬਣਿਆ ਹੁੰਦਾ, ਫਿਰ ਉਹਨਾਂ ਚੀਜ਼ਾਂ ਨੂੰ ਸ਼ਾਇਦ ਓਨਾ ਜ਼ਿਆਦਾ ਮਾਨਤਾ ਨਹੀਂ ਦਿੰਦਾ, ਕਿਉਂਕਿ ਉਹਨੇ ਦੁਨੀਆ ਬਹੁਤ ਦੇਖ ਲਈ ਹੁੰਦੀ ਹੈ। ਸੋ ਅੱਜ ਦਾ ਜਿਹੜਾ ਮਿਊਜ਼ਿਕ ਹੈ, ਅੱਜ ਦੇ ਮਿਊਜ਼ਿਕ ਦੇ ਵਿੱਚ ਉਹੀਓ ਬਚਪਨਾ ਜਿਹਨੂੰ ਆਪਾਂ ਕਹਿ ਦਈਏ, ਜਾਂ ਜਵਾਨੀ ਜਾਂ ਬਚਪਨਾ, ਤੇ ਉਹ ਬਚਪਨੇ ਤੇ ਜਵਾਨੀ ਦੇ ਵਿੱਚ ਜਿਹੜੀਆਂ ਗੱਲਾਂ ਹੁੰਦੀਆਂ ਉਹ ਸੁਣੀਆਂ ਸੁਣਾਈਆਂ ਜਿਹੀਆਂ ਗੱਲਾਂ ਹੁੰਦੀਆਂ, ਜੋ ਤੁਹਾਨੂੰ ਜੋ ਚੰਗੀਆਂ ਲੱਗਦੀਆਂ, ਕਿਉਂਕਿ ਤੁਹਾਡੇ ਤੇ ਪ੍ਰੈਸ਼ਰ ਨਹੀਂ ਹੁੰਦਾ, ਤੁਸੀਂ ਉਹ ਗੱਲਾਂ ਕਰਦੇ ਆ। ਪਰ ਪੁਰਾਣੇ ਆਰਟਿਸਟ ਜੋ ਗੱਲ ਕਰਦੇ ਸੀਗੇ, ਉਹ ਚੰਗੇ ਉਸਤਾਦਾਂ ਦੇ ਕੋਲੇ ਬੈਠ ਕੇ, ਚੰਗੇ ਲੋਕਾਂ ਕੋਲੇ ਬੈਠ ਕੇ, ਕਿਸੇ ਤੋਂ ਪੁੱਛ ਕੇ, ਕਿਸੇ ਨਾਲ ਰਾਇ ਕਰਕੇ, ਕਿਉਂਕਿ ਅੱਗੇ ਜਦੋਂ ਰਿਕਾਰਡ ਕਰਨ ਵਾਲੀ ਜਗ੍ਹਾ ਤੇ ਜਾਂਦੇ ਸੀ, ਸਟੂਡੀਓ 'ਚ ਜਾਂਦੇ ਸੀ, ਤਾਂ ਉੱਥੇ ਬੰਦੇ ਜਿਹੜੇ ਹੈ ਉਹ ਜ਼ਿਆਦਾਤਰ ਬੰਦੇ ਪਰਫੈਕਟ ਬੰਦੇ ਹੁੰਦੇ ਸੀਗੇ, ਬੜੇ ਦੇਰ ਤੋਂ ਕੰਮ ਕਰਦੇ ਸੀਗੇ, ਬੱਚੇ ਨਹੀਂ ਹੁੰਦੇ ਸੀਗੇ, ਬੰਦੇ ਹੁੰਦੇ ਸੀਗੇ। ਸੋ ਉਹ ਵੀ ਉਸ ਚੀਜ਼ ਨੂੰ ਪੁਣ ਦਿੰਦੇ ਸੀਗੇ। ਪੁਣੀ ਹੋਈ ਚੀਜ਼ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੇ ਲਈ ਸਿਹਤ ਲਈ ਠੀਕ ਨਹੀਂ ਹੁੰਦੀਆਂ, ਉਹ ਵਿੱਚੋਂ ਨਿਕਲ ਜਾਂਦੀਆਂ। ਸੋ ਇਸ ਕਰਕੇ ਮਿਊਜ਼ਿਕ ਪੁਣਿਆ ਹੁੰਦਾ ਸੀ। ਅੱਜ ਦਾ ਮਿਊਜ਼ਿਕ ਫਿਲਟਰ ਨਹੀਂ ਹੈ, ਅੱਜ ਦਾ ਮਿਊਜ਼ਿਕ ਜੋ ਮਰਜ਼ੀ ਹੈ। ਬਾਕੀ ਉਦੋਂ ਕੁਛ ਕੁ ਕੰਪਨੀਆਂ ਹੁੰਦੀਆਂ ਸੀ ਜਿਹੜੀਆਂ ਮਿਊਜ਼ਿਕ ਰਿਕਾਰਡ ਕਰਦੀਆਂ ਸੀ, ਉਹਨਾਂ ਨੂੰ ਪਤਾ ਹੁੰਦਾ ਸੀ ਕਿਹੜੀ ਗੱਲ ਕਹਿਣੀ ਹੈ, ਕਿਹੜੀ ਗੱਲ ਨਹੀਂ ਕਹਿਣੀ, ਕਿਉਂਕਿ ਉਹਨਾਂ ਦੇ ਚੈਨਲ ਜਿਹੜੇ ਹੈਗੇ ਆ ਉਹ ਰਜਿਸਟਰਡ ਹੁੰਦੇ ਸੀਗੇ। ਉਹਨਾਂ ਦੇ ਉੱਤੇ ਅਗਰ ਕੋਈ ਇਸ਼ੂ ਆ ਜਾਂਦਾ ਸੀਗਾ ਤੇ ਚੈਨਲ ਬੰਦ ਹੋ ਸਕਦੇ ਸੀਗੇ, ਸੈਂਸਰ ਹੁੰਦੇ ਸੀਗੇ, ਗੌਰਮੈਂਟ ਦਾ ਉਹਦੇ ਤੇ ਕੰਟਰੋਲ ਹੁੰਦਾ ਸੀ। ਅੱਜ ਦੀ ਡੇਟ ਦੇ ਵਿੱਚ ਸੋਸ਼ਲ ਮੀਡੀਆ ਹੈ ਜਿਹਦੇ ਤੇ ਕਿਸੇ ਦਾ ਕੰਟਰੋਲ ਨਹੀਂ, ਹਰ ਬੰਦੇ ਦਾ ਮੋਬਾਈਲ ਆਪਣਾ ਹੈ, ਨੈਟ ਪੈਕ ਆਪਣਾ ਹੈ, ਬੰਦਾ ਕਹਿੰਦਾ ਮੇਰੀ ਮਰਜ਼ੀ ਹੈ, ਮੈਂ ਜੋ ਮਰਜ਼ੀ ਕਰਾਂ। ਸੋ ਇਸ ਕਰਕੇ ਉਹ ਚੀਜ਼ਾਂ ਕਈ ਵਾਰੀ ਲੋਕਾਂ ਨੂੰ ਪਸੰਦ ਵੀ ਆ ਜਾਂਦੀਆਂ, ਲੋਕ ਪਸੰਦ ਕਰ ਲੈਂਦੇ, ਕਿਉਂਕਿ ਬੱਚਿਆਂ ਦੇ ਕੋਲੇ ਜ਼ਿਆਦਾ ਮੋਬਾਈਲ ਹੈ, ਸਿਆਣੇ ਲੋਕ ਘੱਟ ਯੂਜ਼ ਕਰਦੇ ਆ। ਸਿਆਣੇ ਜੇ ਯੂਜ਼ ਕਰਦੇ ਆ, ਉਹਨਾਂ ਨੇ ਗੁਰਬਾਣੀ ਸੁਣਨੀ ਹੈ, ਨਿਊਜ਼ ਸੁਣਨੇ ਹੈ, ਕਰੰਟ ਮਾਮਲੇ ਸੁਣਨੇ ਆ, ਪੰਜਾਬ ਦੇ ਬਾਰੇ, ਕਲਚਰ ਦੇ ਬਾਰੇ, ਸਮਾਜ 'ਚ ਕੀ ਹੋ ਰਿਹਾ, ਉਹ ਜ਼ਿਆਦਾ ਪਸੰਦ ਕਰਦੇ ਆ। ਤੇ ਜਿਹੜੇ ਯੰਗ ਬੱਚੇ ਆ ਉਹਨਾਂ ਨੂੰ ਐਂਟਰਟੇਨਮੈਂਟ ਚਾਹੀਦਾ, ਔਰ ਐਂਟਰਟੇਨਮੈਂਟ ਕਈ ਵਾਰੀ ਇੰਨਾ ਹਲਕਾ ਹੋ ਜਾਂਦਾ ਹੈ ਕਿ ਉਹਨਾਂ ਬੱਚਿਆਂ ਦੇ ਮਨਾਂ ਤੇ ਜਿਹੜੀ ਉਹ ਛਾਪ ਛੱਡਦਾ। ਸੋ ਇਸ ਕਰਕੇ ਪੁਰਾਣਾ ਸੰਗੀਤ ਤੇ ਅੱਜ ਦੇ ਸੰਗੀਤ ਵਿੱਚ ਜਿਹੜੀ ਆ ਪਰਪੱਕਤਾ ਨਹੀਂ ਹੈਗੀ। ਮੈਂ ਕਿਉਂਕਿ ਮੇਰਾ ਮਕਸਦ ਹੈ ਵੀਡੀਓ ਬਣਾਉਣ ਦਾ, ਇੱਕ ਘੰਟੇ ਦਾ ਵੀਡੀਓ ਬਣਾਉਣਾ ਪੈਂਦਾ, ਜਿਸ ਤਰ੍ਹਾਂ ਮੈਂ ਦੱਸ ਰਿਹਾ, ਬਹੁਤ ਸਾਰੇ ਕਲਾਕਾਰ ਜਿਨ੍ਹਾਂ ਨੇ ਨਵਾਂ ਚੈਨਲ ਬਣਾਇਆ ਹੋਊਗਾ ਜਾਂ ਬਣਾਉਣਾ ਹੋਊਗਾ, ਉਹਨਾਂ ਦੇ ਕੰਮ ਦੀ ਗੱਲ ਵੀ ਹੈਗੀ ਹੈ ਕਿ ਇੱਕ ਘੰਟੇ ਦਾ ਵੀਡੀਓ ਤੁਹਾਨੂੰ ਪਾਉਣਾ ਪੈਂਦਾ ਯੂਟਿਊਬ ਨੂੰ ਮੋਨੇਟਾਈਜ਼ ਕਰਾਉਣ ਵਾਸਤੇ। ਮੈਂ ਉਹਦੇ ਵਾਸਤੇ ਇਹ ਵੀਡੀਓ ਬਣਾ ਰਿਹਾ ਤੇ ਮੈਂ ਸੋਚਦਾ ਉਹ ਗਾਣੇ ਜਿਹੜੇ ਮੈਂ ਗਾ ਸਕਦਾ, ਜਿਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ ਹੋ ਸਕਦਾ, ਉਹ ਗੀਤ ਮੈਂ ਗਾ ਰਿਹਾ ਜਿਹੜੇ ਮਾਰਕੀਟ ਦੇ ਵਿੱਚ ਹੈ ਹੀ ਨਹੀਂ ਹੈ, ਆਏ ਆ ਲੇਕਿਨ ਸੋਸ਼ਲ ਮੀਡੀਆ ਤੇ ਵੀ ਸ਼ਾਇਦ ਉਹ ਗੀਤ ਨਹੀਂ ਹੈਗੇ, ਉਹ ਗੀਤ ਮੈਂ ਗਾ ਰਿਹਾ। ਕੰਟੈਂਟ ਤੁਹਾਨੂੰ ਆਪਣਾ ਆਪ ਦਾ ਹੀ ਗਾਉਣਾ ਪੈਣਾ ਤੇ ਮੈਂ ਤਾਂ ਕਰਕੇ ਜਿਹੜੀ ਕੋਸ਼ਿਸ਼ ਕਰ ਰਿਹਾ ਕਿ ਮੈਂ ਉਹ ਚੀਜ਼ ਹੀ ਗਾਵਾਂ ਜਿਹੜੀ ਚੀਜ਼ ਰਿਕਾਰਡਡ ਨਹੀਂ ਹੈਗੀ ਜਾਂ ਜਿਹਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਹੋ ਸਕਦਾ। ਇੱਕ ਮੇਰੀ ਟੇਪ ਆਈ ਸੀਗੀ ਜਿਹਦਾ ਟਾਈਟਲ ਸੀਗਾ ਕੁਝ ਗੱਲਾਂ ਤੇਰੇ ਸ਼ਹਿਰ ਦੀਆਂ।
ਉਹਦੇ ਵਿੱਚ ਵੀ ਬੜੇ ਪਿਆਰੇ ਗੀਤ ਸੀਗੇ ਔਰ ਉਹਦੇ 'ਚ ਮੈਂ ਜਿਹੜੀਆਂ ਕੰਪੋਜੀਸ਼ਨ ਕੀਤੀਆਂ ਸੀਗੀਆਂ, ਮੈਂ ਬਹੁਤ ਸਾਊਥ ਦੇ ਰਾਗਾਂ ਦੇ ਵਿੱਚ ਕੰਪੋਜੀਸ਼ਨਾਂ ਕੀਤੀਆਂ ਸੀ, ਕਿਉਂਕਿ ਪੰਜਾਬ ਦੇ ਵਿੱਚ ਜਿੰਨੇ ਵੀ ਗਾਣੇ ਆਪਾਂ ਜੇ ਕਹਿ ਦਈਏ ਤਾਂ ਤਕਰੀਬਨ ਮੰਨ ਕੇ ਚੱਲੋ ਵੀ ਚਾਰ ਜਾਂ ਪੰਜ ਰਾਗ ਹੈ। ਇਹਨਾਂ ਪੰਜਾਂ ਰਾਗਾਂ ਤੋਂ ਇਲਾਵਾ, ਕਿਉਂਕਿ ਐਂ ਕਹਿ ਦਈਏ ਕਿ ਕੋਮਲ ਸੁਰ ਦੇ ਵਿੱਚ ਭੈਰਵੀ ਆ ਜਾਂਦਾ ਤੇ ਸ਼ੁੱਧ ਦੇ ਵਿੱਚ ਜਿਹੜਾ ਹੈਗਾ ਉਹ ਸਾਰੰਗ ਆ ਜਾਂਦਾ। ਕੁਝ ਕੁ ਗਾਣੇ ਦਰਬਾਰੀ ਦੇ ਵਿੱਚ ਹੈਗੇ ਆ। ਇਸ ਤੋਂ ਇਲਾਵਾ ਮੈਨੂੰ ਤੀਸਰਾ ਰਾਗ ਜਿਹੜਾ ਹੈ, ਚੌਥਾ ਰਾਗ ਮੈਨੂੰ ਕੋਈ ਨਜ਼ਰ ਨਹੀਂ ਆਉਂਦਾ ਜਿਹੜਾ ਬਹੁਤ ਜ਼ਿਆਦਾ ਪ੍ਰਚਲਿਤ ਹੋਵੇ ਜਾਂ ਜਿਹਦੇ 'ਚ ਬਹੁਤ ਜ਼ਿਆਦਾ ਗਾਣੇ ਹੋਣ। ਗਾਣੇ ਤਾਂ ਹੈ ਬਹੁਤ ਰਾਗਾਂ ਦੇ ਵਿੱਚ ਹੈ। ਮੈਂ ਪੰਜ ਰਾਗ ਜਿਹੜੇ ਮੈਂ ਤਾਂ ਹੀ ਕਹਿ ਰਿਹਾ, ਸ਼ਿਵਰੰਜਨੀ ਦੇ ਵਿੱਚ ਵੀ ਕੁਝ ਗਾਣੇ ਜਿਹੜੇ ਹੈਗੇ ਆ। ਸੋ ਥਾਟ ਮੰਨ ਲਈਏ ਆਪਾਂ, ਥਾਟ ਤਾਂ ਹੈ ਹੀ ਟੋਟਲ ਦਸ ਹੈ। ਸੋ ਅਸੀਂ ਦੋ ਜਾਂ ਤਿੰਨ ਥਾਟਾਂ ਦੇ ਉੱਤੇ ਹੀ Punjabi ਗਾਇਕੀ ਟਿਕੀ ਹੈ, ਬਾਕੀ ਦੇ ਥਾਟਾਂ ਨੂੰ ਤਾਂ ਕਿਸੇ ਨੇ ਛੇੜਿਆ ਹੀ ਨਹੀਂ। ਪਰ ਮੈਂ ਕੋਸ਼ਿਸ਼ ਕੀਤੀ ਸੀਗੀ ਕਿ ਚਾਰੂਕੇਸ਼ੀ ਜਿਹੜਾ ਸਾਊਥ ਦਾ ਰਾਗ ਹੈ ਉਹਦੇ ਵਿੱਚ ਵੀ ਕੰਪੋਜੀਸ਼ਨਾਂ ਕੀਤੀਆਂ ਤੇ ਇੱਕ ਗਾਣਾ ਸੀ ਕੁਝ ਗੱਲਾਂ ਤੇਰੇ ਸ਼ਹਿਰ ਦੀਆਂ, ਤੁਸੀਂ ਸਾਰਿਆਂ ਨੇ, ਕਾਫੀ ਲੋਕਾਂ ਨੇ ਸੁਣਿਆ, ਮੈਂ ਉਹ ਵੀ ਗੁਣਗੁਣਾਉਂਗਾ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਇੱਦਾਂ ਦੇ ਰਾਗਾਂ 'ਚ ਇੱਦਾਂ ਦੀਆਂ ਕੰਪੋਜੀਸ਼ਨਾਂ ਵੀ Punjabi ਦੇ ਵਿੱਚ ਹੈਗੀਆਂ। ਤੇ ਅਫਸੋਸ ਇਹ ਹੁੰਦਾ ਕਿ ਇਹਨਾਂ ਲੋਕਾਂ ਨੂੰ, ਗੀਤਾਂ ਨੂੰ ਸੁਣਨ ਵਾਲਿਆਂ ਦੀ ਗਿਣਤੀ ਬਹੁਤ ਘੱਟ ਹੈ। ਤੇ ਉਂਝ ਕਲਾਕਾਰ ਲਈ ਤਾਂ ਇਹ ਮੈਟਰ ਨਹੀਂ ਕਰਦਾ, ਕਲਾਕਾਰ ਨੂੰ ਤਾਂ ਜ਼ਿੰਦਗੀ ਦੇ ਵਿੱਚ ਅਗਰ ਇੱਕ ਹਜ਼ਾਰ ਬੰਦਾ ਮਿਲ ਜਾਵੇ ਤੇ ਉਹ ਵੀ ਬਹੁਤ ਹੁੰਦਾ, ਇਨਫ ਹੁੰਦਾ, ਜ਼ਿੰਦਗੀ ਨਿਕਲ ਜਾਂਦੀ ਹੈ। ਤੇ ਚਲੋ ਮੈਂ ਤਾਂ ਕਰਮਾਂ ਵਾਲਾ ਆਪਣੇ ਆਪ ਨੂੰ ਸਮਝਦਾ ਕਿ ਲੱਖਾਂ ਦੀ ਤਾਦਾਦ ਵਿੱਚ ਜਿਹੜੇ ਉਹ ਲੋਕ ਹੈਗੇ ਨੇ ਜਿਹੜੇ ਫਾਲੋ ਕਰਦੇ ਆ, ਜਿਹੜੇ ਸੁਣਦੇ ਆ, ਜਿਨ੍ਹਾਂ ਨੇ ਪਿਛਲੇ ਚਾਲੀ ਪੰਜਾਹ ਸਾਲ ਤੋਂ ਸੁਣਿਆ, ਪਸੰਦ ਕੀਤਾ, ਅੱਜ ਵੀ ਲੋਕ ਪਸੰਦ ਕਰਦੇ ਨੇ। ਮਾਲਕ ਦੀ ਅਨਾਇਤ ਹੈ ਤੇ ਉਹਨਾਂ ਲੋਕਾਂ ਦਾ ਪਿਆਰ ਹੈ। ਤੇ ਮੈਂ ਤੁਹਾਨੂੰ ਦੋ ਲਾਈਨਾਂ ਜਿਹੜੀਆਂ ਹੈਗੀਆਂ ਉਹ ਵੀ ਸੁਣਾਉਣੀਆਂ ਚਾਹੂੰਗਾ। ਨੀ ਕੁਝ ਗੱਲਾਂ ਤੇਰੇ ਸ਼ਹਿਰ ਦੀਆਂ, ਹੋ ਗੱਲਾਂ ਵਿੱਚ ਤੇਰਾ ਨਾਂ ਆਵੇ। ਨੀ ਕੁਝ ਗੱਲਾਂ ਤੇਰੇ ਸ਼ਹਿਰ ਦੀਆਂ, ਹਾਂ ਗੱਲਾਂ ਵਿੱਚ ਤੇਰਾ ਨਾਂ ਆਵੇ। ਬਿਨਾਂ ਬੋਲੇ ਹੀ ਉਹ ਉੱਡ ਜਾਂਦਾ, ਨਾ ਬੋਲੇ ਹੀ ਉਹ ਉੱਡ ਜਾਂਦਾ ਨੀ, ਜਿਹੜਾ ਰੋਜ਼ ਬਨੇਰੇ ਕਾਂ ਆਵੇ। ਕੁਝ ਗੱਲਾਂ ਤੇਰੇ ਸ਼ਹਿਰ ਦੀਆਂ, ਹਾਂ ਗੱਲਾਂ ਵਿੱਚ ਤੇਰਾ ਨਾਂ ਆਵੇ। ਨਾ ਬਣਿਓ ਸਾਡਾ ਮਿੱਤ ਸੱਜਣਾ, ਹੋ ਤੈਨੂੰ ਰਹੇ ਮੁਬਾਰਕ ਜਿੱਤ ਸੱਜਣਾ। ਨਾ ਬਣਿਓ ਸਾਡਾ ਮਿੱਤ ਸੱਜਣਾ, ਹੋ ਤੈਨੂੰ ਰਹੇ ਮੁਬਾਰਕ ਜਿੱਤ ਸੱਜਣਾ। ਹੇਰਾ ਦਾ ਧੰਮੀ ਨਿਤ ਸੱਜਣਾ, ਹੇਰਾ ਦਾ ਧੰਮੀ ਨਿਤ ਸੱਜਣਾ, ਇਹਨਾਂ ਰਾਹਾਂ ਦੇ ਵਿੱਚ ਤਾਂ ਆਵੇ। ਕੁਝ ਗੱਲਾਂ ਤੇਰੇ ਸ਼ਹਿਰ ਦੀਆਂ, ਹਾਂ ਗੱਲਾਂ ਵਿੱਚ ਤੇਰਾ ਨਾਂ ਆਵੇ। ਉਹ ਬਿਨ ਬੋਲੇ ਹੀ ਉਹ ਉੱਡ ਜਾਂਦਾ, ਬਿਨਾਂ ਬੋਲੇ ਹੀ ਉਹ ਉੱਡ ਜਾਂਦਾ ਨੀ, ਜਿਹੜਾ ਰੋਜ਼ ਬਨੇਰੇ ਕਾਂ ਆਵੇ। ਬੜੇ ਖੂਬਸੂਰਤ ਅੰਤਰੇ ਵਿਜੇ ਧੰਮੀ ਸਾਹਿਬ ਨੇ ਗਾਣਾ ਲਿਖਿਆ ਹੈ। ਨੀ ਸਾਨੂੰ ਹਾਲ ਤੇਰਾ ਕੋਈ ਦੱਸਦਾ ਰਹੇ, ਹੋ ਸਾਡੇ ਹਾਲ ਤੇ ਜੱਗ ਚਾਹੇ ਹੱਸਦਾ ਰਹੇ। ਸਾਨੂੰ ਹਾਲ ਤੇਰਾ ਕੋਈ ਦੱਸਦਾ ਰਹੇ ਨੀ, ਸਾਡੇ ਹਾਲ ਤੇ ਜੱਗ ਚਾਹੇ ਹੱਸਦਾ ਰਹੇ। ਤੇਰਾ ਸ਼ਹਿਰ ਸਦਾ ਹੀ ਵਸਦਾ ਰਹੇ, ਤੇਰਾ ਸ਼ਹਿਰ ਸਦਾ ਹੀ ਵਸਦਾ ਰਹੇ, ਦੁੱਖ ਸਾਡੇ ਸ਼ਹਿਰ ਗਰਾਂ ਆਵੇ। ਨੀ ਕੁਝ ਗੱਲਾਂ ਤੇਰੇ ਤੇਰੇ ਨੀ ਕੁਝ ਗੱਲਾਂ ਤੇਰੇ ਸ਼ਹਿਰ ਦੀਆਂ, ਹਾਂ ਗੱਲਾਂ ਵਿੱਚ ਤੇਰਾ ਨਾਂ ਆਵੇ। ਹੋ ਬਿਨਾਂ ਬੋਲੇ ਹੀ ਓ ਉੜ ਜਾਂਦਾ ਨੀ, ਜਿਹੜਾ ਰੋਜ਼ ਬਨੇਰੇ ਕਾਂ ਆਵੇ। ਨੀ ਕੁਝ ਗੱਲਾਂ ਤੇਰੇ ਸ਼ਹਿਰ ਦੀਆਂ, ਹਾਂ ਗੱਲਾਂ ਵਿੱਚ ਤੇਰਾ ਨਾਂ ਆਵੇ, ਹਾਂ ਗੱਲਾਂ ਵਿੱਚ ਤੇਰਾ ਨਾਂ ਆਵੇ। ਕੁਝ ਗੱਲਾਂ ਤੇਰੇ ਸ਼ਹਿਰ ਦੀਆਂ, ਗੱਲਾਂ ਵਿੱਚ ਤੇਰਾ ਨਾਂ ਆਵੇ। ਇਹ ਪੂਰੀ ਐਲਬਮ ਸੀਗੀ ਜਿਹਦੇ ਵਿੱਚ ਹੀ ਉਹ ਗਾਣਾ ਸੀ, ਮਤ ਗਾਓ ਨੀ ਮੇਰੇ GEET VIAAH ਦੇ, ਰਾਤਾਂ ਦੀਆਂ ਨੀਂਦਰਾਂ ਚੁਰਾਈਆਂ ਤੇਰੇ ਵਾਸਤੇ। ਬੜੇ ਖੂਬਸੂਰਤ ਗੀਤ ਸੀਗੇ, ਬੜੇ ਮਤਲਬ ਮਨ ਨੂੰ ਮੋਹਣ ਵਾਲੇ ਗੀਤ, ਨਗਮੇ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ, ਸੁਰੀਲੇ ਨਗਮੇ। ਇਸ ਟੇਪ ਦੇ ਵਿੱਚ ਮੈਂ ਕਮਰਸ਼ੀਅਲ ਜਿਹਨੂੰ ਕਹਿ ਦਈਏ ਨਾ ਭਾਵਨਾ ਨਹੀਂ ਲਈ ਸੀਗੀ। ਪਰਮਾਤਮਾ ਜਦੋਂ ਤੁਹਾਡੀ ਸੁਣ ਲੈਂਦਾ ਹੈ, ਜਦੋਂ ਤੁਹਾਨੂੰ ਉਸ ਕਾਬਲ ਕਰਦਾ ਹੈ, ਫਿਰ ਕਲਾਕਾਰ ਇਹ ਸੋਚਦਾ ਕਿ ਮੈਂ ਹੁਣ ਕੁਝ ਦਿਲ ਦੀ ਗੱਲ ਕਰਾਂ। ਹਜੇ ਵੀ ਮੇਰੇ ਬਹੁਤ ਦਿਲ ਦੇ ਵਿੱਚ ਚੀਜ਼ਾਂ ਹੈ, ਕੰਪੋਜੀਸ਼ਨਸ ਹੈ, ਜਿਹੜੀਆਂ ਕੰਪੋਜੀਸ਼ਨ ਮੈਂ ਹਾਲੇ ਤੱਕ ਤੁਹਾਡੇ ਤੱਕ ਪਹੁੰਚਾਈਆਂ ਨਹੀਂ ਹੈ। ਤਾਂ ਕੋਸ਼ਿਸ਼ ਹੈ ਮੇਰੀ ਜ਼ਿੰਦਗੀ ਦੇ ਵਿੱਚ ਕਿ ਉਹ ਕੰਪੋਜੀਸ਼ਨਾਂ, ਉਹ ਵੰਨਗੀਆਂ, ਉਹ ਐਸੇ ਗੀਤ ਜਿਹੜੇ ਹਲੇ ਤੱਕ ਵੀ ਰਿਕਾਰਡ ਨਹੀਂ ਹੋਏ, ਕਿਸੇ ਨੇ ਰਿਕਾਰਡ ਨਹੀਂ ਕਰਾਏ, ਕੁਝ ਗੁਮਨਾਮ ਸ਼ਾਇਰਾਂ ਦੇ ਗੀਤ ਹੈ ਜਿਨ੍ਹਾਂ ਨੂੰ ਕੋਈ ਬੰਦਾ ਰਿਕਾਰਡ ਕਰਨ ਦੀ ਵਿਉਂਤਬੰਦੀ ਨਹੀਂ ਬਣਾਉਂਦਾ, ਕਿਉਂਕਿ ਜ਼ਿਆਦਾਤਰ ਲੋਕ ਜਿਹੜੇ ਆ ਉਹ ਕਮਰਸ਼ੀਅਲ ਹੋ ਗਏ ਨੇ। ਉਹ ਉਸੇ ਗੀਤ ਨੂੰ ਰਿਕਾਰਡ ਕਰਦੇ ਆ ਜਿਹਦੇ ਵਿੱਚ ਉਹਨਾਂ ਨੂੰ ਬਹੁਤ ਸਾਰਾ ਪੈਸਾ ਮਿਲਦਾ ਹੈ, ਵਿਊ ਮਿਲਦੇ ਹੈ, ਲਾਈਕ ਕਮੈਂਟ ਮਿਲਦੇ, ਲੋਕਾਂ ਦੀ ਵਾਹ ਵਾਹ ਮਿਲਦੀ ਹੈ। ਪਰ ਕੁਝ ਗੀਤ ਐਸੇ ਹੁੰਦੇ ਜਿਹੜੇ ਸਾਨੂੰ ਕਰਨੇ ਚਾਹੀਦੇ ਹੈ। ਸੋ ਮੈਂ ਕੋਸ਼ਿਸ਼ ਹੀ ਕਰਦਾ ਹੁੰਦਾ, ਜਿੱਦਾਂ ਹੁਣ ਪਿੱਛੇ ਬਾਪੂ ਜਵਲਾ ਜੱਟ ਜੀ ਦਾ ਗਾਣਾ ਸੀ ਇੱਕ, ਚਿੱਟਾ ਹੋ ਗਿਆ ਲਹੂ ਭਰਾਵੋ ਚਿੱਟਾ ਹੋ ਗਿਆ ਲਹੂ, ਮੇਰੀ ਟੇਪ ਸੀ ਨਹੀਂ ਜੀਣਾ, ਉਹਦੇ ਵਿੱਚ ਮੈਂ ਉਸ ਗਾਣੇ ਨੂੰ ਰਿਕਾਰਡ ਕੀਤਾ ਸੀਗਾ ਔਰ ਉਹਦੇ ਅੱਗੇ ਮੈਂ ਇੱਕ ਸ਼ੇਰ ਲਿਖਿਆ ਸੀਗਾ ਕਿ ਥਾਂ ਥਾਂ ਤੇ ਮੰਦਰ ਮਸੀਤ ਖੋਲ੍ਹੇ, ਕਿਉਂ ਨਹੀਂ ਖੋਲ੍ਹਦਾ ਮਨਾਂ ਦੇ ਦੁਆਰ ਬੰਦਾ। ਥਾਂ ਥਾਂ ਤੇ ਮੰਦਰ ਮਸੀਤ ਖੋਲ੍ਹੇ, ਕਿਉਂ ਨਹੀਂ ਖੋਲ੍ਹਦਾ ਮਨਾਂ ਦੇ ਦੁਆਰ ਬੰਦਾ। ਪੈਸਾ ਇਸਤਰੀ ਅਤੇ ਜ਼ਮੀਨ ਖਾਤਰ ਪੈਸਾ, ਇਸਤਰੀ ਅਤੇ ਜ਼ਮੀਨ ਖਾਤਰ ਭੁੱਲੀ ਜਾਂਦਾ ਏ ਸਭੋ ਪਿਆਰ ਬੰਦਾ। ਕਿਹਦੇ ਕਿਹਦੇ ਤੇ ਕਰੇ ਇਤਬਾਰ ਸਿੱਧੂ, ਹੋਇਆ ਦੁਨੀਆ ਤੇ ਬੇ ਇਤਬਾਰ ਬੰਦਾ। ਚਿੱਟਾ ਹੋ ਗਿਆ ਲਹੂ ਭਰਾਵੋ, ਚਿੱਟਾ ਹੋ ਗਿਆ ਲਹੂ। ਬੜਾ ਪਿਆਰਾ ਗੀਤ ਸੀਗਾ। ਉਹਦੇ ਵਿੱਚ ਯਵਾਲਾ ਜੀ ਨੇ ਅੱਜ ਤੋਂ ਕਹਿ ਲਓ ਵੀ ਤੁਸੀਂ ਮੈਨੂੰ ਲੱਗਦਾ ਵੀ ਚਾਲੀ ਸਾਲ ਤੋਂ ਤਾਂ ਜ਼ਿਆਦਾ ਹੀ ਪੁਰਾਣਾ ਗੀਤ ਹੈ ਇਹ, ਚਾਲੀ ਸਾਲ ਵੀ ਮੰਨੀਏ ਤੇ ਅੱਜ ਜੋ ਹੋ ਰਿਹਾ, ਜੋ ਅੱਜ ਹੋ ਰਿਹਾ ਉਹ ਚਾਲੀ ਸਾਲ ਪਹਿਲਾਂ ਹੀ ਕਹਿਤਾ ਸੀਗਾ ਕਿ ਆਹ ਕੁਛ ਹੋਊਗਾ, ਭੈਣਾਂ ਭਰਾਵਾਂ ਦੇ ਵਿੱਚ ਆਹ ਕੁਛ ਹੋਊਗਾ, ਰਿਸ਼ਤੇਦਾਰਾਂ 'ਚ ਆਹ ਕੁਛ ਹੋਊਗਾ, ਸਮਾਜ 'ਚ ਆਹ ਕੁਛ ਹੋਊਗਾ। ਕਲਾਕਾਰ ਦੀ ਅੱਖ ਹੁੰਦੀ ਹੈ ਸਮਾਜ ਪ੍ਰਤੀ, ਜੋ ਦੇਖਦਾ ਹੈ, ਜੋ ਪਰਖਦਾ ਹੈ, ਜੋ ਹਾਲਾਤ ਹੁੰਦੇ ਹੈ, ਜਿਸ ਤਰ੍ਹਾਂ ਜਿਹੜੇ ਵਿਗਿਆਨ ਨੂੰ ਸਮਝਦੇ ਹੈ ਉਹ ਸਾਨੂੰ ਜਦੋਂ ਕਹਿ ਲਓ ਕਿ ਭੁਚਾਲ ਆਉਂਦਾ ਸਾਨੂੰ ਉਦੋਂ ਪਤਾ ਲੱਗਦਾ, ਉਹਨਾਂ ਨੂੰ ਕੁਝ ਸਮਾਂ ਪਹਿਲਾਂ ਪਤਾ ਲੱਗ ਜਾਂਦਾ, ਕਿਉਂਕਿ ਉਹਨਾਂ ਦੀ ਬੁੱਧੀ ਜਿਹੜੀ ਹੈ ਨਾ ਉਸ ਲੈਵਲ ਦੀ ਹੁੰਦੀ ਹੈ, ਉਸ ਕੈਟਾਗਰੀ ਦੀ ਹੁੰਦੀ ਹੈ, ਉਹਨਾਂ ਕੋਲ ਜੰਤਰ ਇੱਦਾਂ ਦੇ ਹੁੰਦੇ ਹੈ, ਉਹਨਾਂ ਦਾ ਤਜਰਬਾ ਇੰਨਾ ਹੁੰਦਾ, ਉਹ ਪਹਿਲਾਂ ਦੱਸ ਦਿੰਦੇ ਹੈ, ਕਈ ਦਿਨ ਪਹਿਲਾਂ ਦੱਸ ਦਿੰਦੇ ਹੈ ਕਿ ਭਾਈ ਇਹਨਾਂ ਦਿਨਾਂ ਦੇ ਵਿੱਚ, ਇਸ ਸਮੇਂ ਦੇ ਵਿੱਚ ਇੱਥੇ ਭੁਚਾਲ ਆ ਸਕਦਾ, ਇੱਥੇ ਕੁਝ ਵੀ ਹੋ ਸਕਦਾ, ਜੋ ਵੀ ਕੁਦਰਤ ਦੀ ਕਰੋਪੀ ਆ ਉਹਨਾਂ ਨੂੰ ਪਤਾ ਲੱਗ ਜਾਂਦਾ। ਉਸੇ ਤਰ੍ਹਾਂ ਇੱਕ ਜਿਹੜਾ ਕਲਾਕਾਰ ਹੁੰਦਾ, ਕਲਾਕਾਰ ਸਮਾਜ 'ਚ ਆਉਣ ਵਾਲੀਆਂ ਕੁਰੀਤੀਆਂ, ਸਮਾਜ 'ਚ ਆਉਣ ਵਾਲੀਆਂ ਗੱਲਾਂ, ਉਹਦੇ ਬਾਰੇ ਕਾਫੀ ਉਹਨੂੰ ਪਹਿਲਾਂ ਪਤਾ ਲੱਗ ਜਾਂਦਾ। ਉਹ ਕਹਿੰਦਾ ਵੀ ਹੈ, ਕਈ ਲੋਕ ਉਹਨੂੰ ਮੰਨਦੇ ਆ ਤੇ ਕਈ ਲੋਕ ਕਹਿ ਦਿੰਦੇ ਆ ਕਿ ਨਹੀਂ ਇਹ ਗੱਲਾਂ ਝੂਠੀਆਂ ਗੱਲਾਂ ਆ। ਮਤਲਬ ਲੋਕ ਕਈ ਕਈ ਲੋਕ ਜਿਹੜੇ ਨਾ, ਕਿਉਂਕਿ ਲੋਕ ਇਨਸਾਨ ਦੀ ਫਿਤਰਤ ਹੈ ਕਿ ਜਿੱਦਾਂ ਕਹਿੰਦੇ ਨਾ ਪੱਛੀ ਜਿਹੜੀ ਮੱਛੀ ਆ ਨਾ ਜਿਹੜੀ, ਉਹ ਥੱਲੇ ਪਤਾਲ ਚੱਟ ਕੇ ਫੇਰ ਹੀ ਉੱਪਰ ਆਉਂਦੀ ਹੈ। ਸੋ ਇਨਸਾਨ ਵੀ ਜਿਹੜਾ ਉਹ ਕਈ ਵਾਰੀ ਗਿਆਨ ਵਿਗਿਆਨ ਦੀਆਂ ਟੁੱਬੀਆਂ ਲਾ ਕੇ ਫੇਰ ਹੀ ਮੰਨਣ ਦੀ ਕੋਸ਼ਿਸ਼ ਕਰਦਾ। ਚਲੋ ਜਿਹੜੇ ਸਮਝ ਲੈਂਦੇ ਆ, ਜਿਹੜੇ ਪਾ ਲੈਂਦੇ ਆ, ਉਹ ਬੰਦੇ ਬਹੁਤ ਕੁਛ ਬਣ ਜਾਂਦੇ ਆ। ਜਿਹੜੇ ਨਹੀਂ ਪਾਉਂਦੇ, ਸਾਰੀ ਉਮਰ ਉਹ ਇਨਸਾਨ ਇੱਕ ਪਸ਼ੂ ਵਾਲੀ ਜ਼ਿੰਦਗੀ। ਬੜੇ ਸਾਰੇ ਲੋਕ ਹੈ ਜਿਨ੍ਹਾਂ ਨੂੰ ਆਪਾਂ ਦੇਖਦੇ ਹਾਂ ਕਿ ਉਹ ਜਿਸ ਤਰ੍ਹਾਂ ਪੈਦਾ ਹੁੰਦੇ ਆ ਉਸੇ ਹੀ ਸਥਿਤੀ ਦੇ ਵਿੱਚ ਉਹ ਇਸ ਦੁਨੀਆ ਤੋਂ ਚਲੇ ਜਾਂਦੇ ਆ। ਕੁਝ ਜ਼ਿੰਦਗੀ 'ਚ ਉਹਨਾਂ ਨੇ ਤਰੱਕੀ ਨਹੀਂ ਕੀਤੀ, ਕੁਝ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਅਚੀਵਮੈਂਟ ਨਹੀਂ ਕੀਤੀ ਤੇ ਬਸ ਉਹਨਾਂ ਨੇ ਕਿਸੇ ਨੂੰ ਕਿਸੇ ਗਿਆਨ ਨੂੰ ਆਪਣੇ ਤੇ ਅਪਣਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਇਹਦੇ 'ਚ ਕੋਈ ਪੜ੍ਹਾਈ ਲਿਖਾਈ ਦੀ ਗੱਲ ਨਹੀਂ ਹੁੰਦੀ ਕਿ ਬੰਦਾ ਬਹੁਤ ਪੜ੍ਹਿਆ ਹੋਵੇ ਉਹੀ ਬੰਦਾ ਬਹੁਤ ਵਧੀਆ ਜੀਵਨ ਬਣਾ ਸਕਦਾ ਹੈ, ਸੁਖਾਵਾਂ ਜੀਵਨ ਬਣਾ ਸਕਦਾ। ਬੜੇ ਲੋਕਾਂ ਨੂੰ ਜਾਣਦੇ ਹਾਂ ਜਿਹੜੇ ਲੋਕ ਬਹੁਤ ਜ਼ਿਆਦਾ ਪੜ੍ਹੇ ਨਹੀਂ ਹੈ, ਵਿੱਦਿਆ ਜ਼ਿਆਦਾ ਨਹੀਂ ਹੈ, ਲੇਕਿਨ ਚੰਗੇ ਲੋਕਾਂ 'ਚ ਬੈਠ ਗਏ, ਚੰਗੇ ਲੋਕਾਂ ਦੇ ਵਿੱਚ ਉਹਨਾਂ ਨੇ ਆਪਣਾ ਉੱਠਣਾ ਬੈਠਣਾ ਬਣਾਇਆ ਤੇ ਸੰਗਤ ਚੰਗੇ ਲੋਕਾਂ ਦੀ ਕੀਤੀ ਹੈ। ਚੰਗੇ ਲੋਕਾਂ ਦੇ ਕੋਲ ਸੰਗਤ ਜਦੋਂ ਕਰਦੇ ਆ ਤਾਂ ਤੁਹਾਨੂੰ ਚੰਗੀਆਂ ਚੀਜ਼ਾਂ ਦਾ ਗਿਆਨ ਮਿਲਦਾ ਹੈ ਤੇ ਬੰਦਾ ਇੱਕ ਦੋ ਚੀਜ਼ਾਂ ਵੀ ਆਪਣੇ ਤੇ ਧਾਰਨ ਕਰ ਲਏ ਤੇ ਬੰਦੇ ਦਾ ਜੀਵਨ ਬਦਲ ਜਾਂਦਾ ਹੈ। ਇਸੇ ਕਰਕੇ ਤਾਂ ਕਹਿੰਦੇ ਆ ਕਿ ਭਾਈ ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਦਪ ਮਖੀਰਾ। ਸੋ ਚੰਗੇ ਲੋਕਾਂ ਕੋਲੇ ਜਾਓਗੇ ਤਾਂ ਗਿਆਨ ਮਿਲੂਗਾ। ਠੇਕੇ ਤੇ ਜਾ ਕੇ, ਹਾਤੇ 'ਚ ਜਾ ਕੇ ਬੈਠਾਂਗੇ ਚੌਵੀ ਘੰਟੇ, ਸ਼ਾਮ ਨੂੰ ਡੇਲੀ ਜਾਵਾਂਗੇ ਤਾਂ ਭਾਈ ਉੱਥੋਂ ਗਿਆਨ ਜਿਹੜਾ ਮਿਲਣਾ ਆਪਾਂ ਨੂੰ ਪਤਾ ਹੀ ਹੈ। ਫਿਰ ਤਾਂ ਤੁਹਾਨੂੰ ਜਿਹੜੀ ਹੈ ਵਿਸਕੀ ਦੀਆਂ ਵੰਨਗੀਆਂ ਤੇ ਵਿਸਕੀ ਪੀਣ ਦੇ ਸਟਾਈਲ ਤੇ ਕਿਹੜੀ ਮਾੜੀ ਤੇ ਕਿਹੜੀ ਚੰਗੀ ਹੈ, ਇਹੀ ਚੀਜ਼ ਮਿਲਣੀ ਹੈ। ਇਹ ਤਾਂ ਇੱਕ ਪਾਰਟ ਪਾਰਟ ਹੈ ਲਾਈਫ ਦਾ ਜਿਹੜਾ ਤੁਸੀਂ ਕਦੇ ਕਦਾਈ ਕਰ ਸਕਦੇ ਹੋ, ਲੇਕਿਨ ਜ਼ਿੰਦਗੀ 'ਚ ਬਹੁਤ ਕੁਝ ਤੁਹਾਨੂੰ ਕਰਨਾ ਪਊਗਾ, ਫੇਰ ਹੀ ਕਾਮਯਾਬ ਹੋਵੋਗੇ। ਤੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਕੀਤੀਆਂ ਜਾ ਸਕਦੀਆਂ, ਜਿਨ੍ਹਾਂ ਤੇ ਵਿਚਾਰ ਕਰਨੀ ਆਪਣਾ ਫਰਜ਼ ਬਣਦਾ। ਤੇ ਮੈਂ ਤੇ ਬੱਚੇ ਤੋਂ ਵੀ ਬਹੁਤ ਕੁਝ ਸਿੱਖਦਾ। ਤੁਹਾਨੂੰ ਮੇਰੀ ਗੱਲ ਚੋਂ ਕੋਈ ਸਬਕ ਮਿਲਿਆ, ਤੁਹਾਨੂੰ ਚੰਗੀ ਲੱਗੀ ਤੇ ਤੁਸੀਂ ਲਾਜ਼ਮੀ ਦੱਸਿਓ ਕਮੈਂਟ ਕਰਕੇ। ਬਾਕੀ ਇਹ ਚੈਨਲ ਪਾਦਾਨੀਸਾ ਤੁਹਾਡਾ ਆਪਣਾ ਚੈਨਲ ਹੈ, ਇਸ ਚੈਨਲ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਦਾ ਕਰਿਓ। ਤੇ ਮੈਂ ਵਾਅਦਾ ਕਰਦਾ ਕਿ ਇਸ ਚੈਨਲ ਦੇ ਵਿੱਚ ਵੱਧ ਤੋਂ ਵੱਧ ਗਾਣੇ ਜਿਹੜੇ ਹੈਗੇ ਆ ਉਹ ਆਪਾਂ ਰਿਕਾਰਡ ਕਰਾਂਗੇ, ਔਰ ਨਵੇਂ ਕਲਾਕਾਰ, ਪੁਰਾਣੇ ਕਲਾਕਾਰ ਤੇ ਚੰਗਾ ਮਿਊਜ਼ਿਕ ਆਪਾਂ ਰਿਕਾਰਡ ਕਰਾਂਗੇ ਤਾਂ ਕਿ ਇਹ ਚੈਨਲ ਜਿਹੜਾ ਹੈ ਤੁਹਾਡਾ ਆਪਣਾ ਫੇਵਰੇਟ ਚੈਨਲ ਬਣ ਜਾਵੇ। ਸੋ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰਿਆ ਜੋ, ਕਮੈਂਟ ਲਾਜ਼ਮੀ ਕਰਿਓ ਤੁਹਾਨੂੰ ਮੇਰੀਆਂ ਜਿਹੜੀਆਂ ਗੱਲਾਂ ਬਾਤਾਂ ਉਹ ਕਿੱਦਾਂ ਲੱਗੀਆਂ। ਤੇ ਬਸ ਇਸ ਤੋਂ ਬਾਅਦ ਫਿਰ ਆਪਾਂ ਮਈ ਦੇ ਵਿੱਚ ਇਹ ਚੈਨਲ ਜਿਹੜਾ ਹੈਗਾ ਇਹ ਸਟਾਰਟ ਹੋ ਜਾਣਾ। ਤੇ ਉਸ ਤੋਂ ਬਾਅਦ ਕੰਟੀਨਿਊ ਤੁਹਾਡੇ ਸਹਿਯੋਗ ਦੀ ਜ਼ਰੂਰਤ ਰਹੂਗੀ, ਤੁਹਾਡੇ ਪਿਆਰ ਦੀ ਜ਼ਰੂਰਤ ਰਹੂਗੀ। ਸੋ ਜਿਉਂਦੇ ਰਹੋ ਜੀ, ਚੜ੍ਹਦੀ ਕਲਾ ਚ ਰਹੋ, ਖੁਸ਼ੀਆਂ ਮਨਾਓ ਤੇ ਪੰਜਾਬ ਜ਼ਿੰਦਾਬਾਦ, Punjabi ਜ਼ਿੰਦਾਬਾਦ। ਤੇ ਮੈਂ ਇੱਕ ਥੋੜ੍ਹੇ ਦਿਨ ਪਹਿਲਾਂ ਜਿਹੜਾ ਪੋਡਕਾਸਟ ਆਪਣਾ ਸਟਾਰਟ ਕੀਤਾ, ਉਹਦੇ ਵਿੱਚ ਮੈਂ ਬੈਠਿਆਂ ਬੈਠਿਆਂ ਕਿ ਮੇਰੇ ਦਿਮਾਗ ਦੇ ਵਿੱਚ ਗੱਲ ਆਈ ਵੀ ਸ਼ੁਰੂਆਤ ਕਿੱਥੋਂ ਕੀਤੀ ਜਾਵੇ। ਮੈਂ ਕੋਈ ਪਲਾਨ ਨਹੀਂ ਕੀਤਾ, ਪੋਡਕਾਸਟ ਜਿਹੜਾ ਮੈਂ ਸਟਾਰਟ ਕੀਤਾ ਮੈਂ ਕੋਈ ਪਲਾਨਿੰਗ ਕਰਕੇ ਨਹੀਂ ਕੀਤਾ, ਨੈਚੁਰਲ ਲਾਈਵ ਉਹ ਗੱਲ ਕਰਨੀ ਹੈ ਜਿਹੜੀ ਮੌਕੇ ਨੇ ਤੁਹਾਨੂੰ ਦੱਸੀ ਹੈ, ਕੋਈ ਮੈਂ ਤਿਆਰੀ ਕਰਕੇ ਨਹੀਂ ਜਾਂਦਾ। ਸੋ ਮੈਂ ਬੈਠੇ ਬੈਠੇ ਨੇ ਸ਼ੇਰ ਲਿਖਿਆ, ਕਹਿੰਦਾ ਕਿ ਜਿਹੜੇ ਪਹਿਲਾਂ ਭਰਦੇ ਚੱਟੀ, ਜਿਹੜੇ ਪਹਿਲਾਂ ਭਰਦੇ ਚੱਟੀ, ਉਹੀਓ ਇੱਕ ਦਿਨ ਕਰਦੇ ਖੱਟੀ। ਝੂਠ ਫਰੇਬ ਨਾਲ ਗੱਲ ਨਹੀਂ ਬਣਨੀ, ਝੂਠ ਫਰੇਬ ਨਾਲ ਗੱਲ ਨਹੀਂ ਬਣਨੀ, ਚਲਦੀ ਰਹਿਣੀ ਸੱਚ ਦੀ ਹੱਟੀ। ਸੋ ਜਿਹੜਾ ਸੱਚ ਹੈ, ਬੜੇ ਝੂਠ ਫਰੇਬ ਵਾਲੇ ਬੰਦੇ ਆਉਂਦੇ ਆ, ਜਾਂਦੇ ਆ, ਥੋੜੇ ਟਾਈਮ ਬਾਅਦ ਫਿਨਿਸ਼ ਹੋ ਜਾਂਦੇ ਆ, ਦੁਨੀਆ ਤੋਂ ਤੋਂ ਨਾਮੋ ਨਿਸ਼ਾਨ ਹੀ ਖਤਮ ਹੋ ਜਾਂਦਾ, ਕਿਉਂਕਿ ਝੂਠ ਵਾਲਾ ਬੰਦਾ ਬਹੁਤੀ ਦੇਰ ਨਹੀਂ ਰਹੂਗਾ। ਪਰ ਜਿਹੜੀ ਸੱਚ ਦੀ ਹੱਟੀ ਹੈ ਉਹ ਸਲੋ ਚੱਲਦੀ ਹੈ, ਹੌਲੀ ਚੱਲਦੀ ਹੈ, ਪਰ ਉਹ ਸਾਰੀ ਉਮਰ ਚੱਲਦੀ ਹੈ। ਸੋ ਆਪਾਂ ਵੀ ਇਸ ਚੀਜ਼ ਤੇ ਬਲੀਵ ਕਰਦੇ ਹਾਂ ਕਿ ਜ਼ਿੰਦਗੀ ਦੇ ਵਿੱਚ ਦੋ ਪੈਰ ਘੱਟ ਤੁਰਨਾ, ਪਰ ਤੁਰਨਾ ਮੜਕ ਦੇ ਨਾਲ, ਮੜਕ ਨਾਲ ਤੁਰੇ ਹਾਂ, ਮੜਕ ਨਾਲ ਹੀ ਤੁਰਾਂਗੇ ਜਦ ਤੱਕ ਮਾਲਕ ਨੇ ਸਵਾਸ ਦਿੱਤੇ ਹੈ, ਜਦ ਤੱਕ ਤੁਸੀਂ ਪਿਆਰ ਕਰਦੇ ਹੋ। ਜਿੰਨਾ ਤੁਸੀਂ ਪਿਆਰ ਕਰਦੇ ਹੋ ਮੇਰੇ ਲਈ ਬਹੁਤ ਹੈ, ਇਸ ਤੋਂ ਵੱਡੀ ਮੈਨੂੰ ਕੋਈ ਚਾਹਤ ਵੀ ਨਹੀਂ ਹੈਗੀ। ਮੈਂ ਜਿਸ ਜਗ੍ਹਾ ਤੇ ਹੈਗਾ ਮੇਰੇ ਲਈ ਉਹ ਬਹੁਤ ਵੱਡੀ ਚੀਜ਼ ਹੈ। ਸੋ ਖੁਸ਼ ਰਹੋ ਜੀ, ਚੜ੍ਹਦੀ ਕਲਾ ਚ ਰਹੋ, ਫਿਰ ਜਲਦੀ ਮੁਲਾਕਾਤ ਹੋਊਗੀ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਹੈਲੋ, ਹਾਈ, ਸਾਰਿਆਂ ਨੂੰ ਬਹੁਤ ਬਹੁਤ ਪਿਆਰ।